ਰਹਿੰਦੇ ਨੇ, ਇੱਕ ਦੋਏ ਮੰਦਰ, ਇੱਕ ਦੋਏ ਬਾਟ, ਕਹਿੰਦੇ ਹਮਕੋ ਸਾਥਰ ਉਨਕੋ ਖਾਟ। ਹੁਣ ਜਿਹੜੇ ਘਰ ਦੇ ਵਿੱਚ ਨੇ, ਰਾਤ ਪੈ ਗਈ, ਉਹਨਾਂ ਨੂੰ ਬਾਬਾ ਕਬੀਰ ਜੀ ਕਹਿੰਦੇ ਇੱਥੇ ਰੁਕ ਜਾਓ। ਤੇ ਬਾਬਾ ਕਬੀਰ ਜੀ ਕੋਈ ਇਹ ਤੇ ਆਪਾਂ ਸਾਰੇ ਜਾਣਦੇ ਕਿ ਉਹ ਖੱਡੀਆਂ ਤੇ ਕੰਮ ਕਰਦੇ ਸਨ, ਸੂਤ ਕੱਤਦੇ ਸਨ, ਫਿਰ ਸੂਤ ਦੀਆਂ ਦਰੀਆਂ ਬਣਾਉਂਦੇ ਸਨ। ਤੇ ਇਹ ਮਾਂ ਕਹਿੰਦੀ ਹੈ ਕਿ ਉਹ ਹਮਕੋ ਸਾਥਰ ਉਨਕੋ ਖਾਟ, ਰਾਤ ਪੈ ਗਈ, ਉਹਨਾਂ ਨੂੰ ਤੇ ਮੰਜੇ ਦੇ ਦਿੱਤੇ ਕਿ ਚਾਰ ਹੀ ਤੇ ਮੰਜੇ ਸਨ। ਹੁਣ ਇੱਕ ਇੱਕ ਮੰਜਾ ਘਰ ਦੇ ਜੀਆਂ ਕੋਲ ਇੰਨੇ ਸਨ, ਵੱਧ ਕਿਹੜੇ ਸਨ ਜੀ, ਕਿ ਦੋ ਚਾਰ ਜੇ ਘਰ ਵਿੱਚ ਆ ਗਏ, ਕਹਿੰਦੇ ਉਹਨਾਂ ਨੂੰ ਤਾਂ ਮੰਜੇ ਸਾਡੇ ਥੱਲੋਂ ਕੱਢ ਕੇ ਦੇ ਦਿੱਤੇ ਤੇ ਸਾਨੂੰ ਕਹਿ ਦਿੱਤਾ ਕੋਈ ਨਹੀਂ, ਪੱਲੀ ਦੇ ਉੱਤੇ ਵਿਛਾ ਲਓ ਦਰੀ। ਹਮਕੋ ਸਾਥਰ ਉਨਕੋ ਖਾਟ। ਤੇ ਭਗਤ ਜੀ ਦੀ ਮਾਂ ਉੱਥੇ ਕਹਿੰਦੀ ਹੈ, ਕਹਿੰਦੇ ਤੇ ਤੁਰੇ ਰਹਿੰਦੇ ਨੇ ਮੂੰਡ।